ਅਤੇ ਹੁਣ ਖਬਰਾਂ ਵਿਸਥਾਰ ਨਾਲ। ਦੋ ਨਵੰਬਰ ਤੱਕ ਵਿਜੀਲੈਂਸ ਜਾਗਰੂਕਤਾ ਹਫ਼ਤੇ ਦੇ ਦੌਰਾਨ ਜੀਐਨਡੀਯੂ ਦੇ ਵਿਜੀਲੈਂਸ ਦਫ਼ਤਰ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਭਵਨ ਆਡੀਟੋਰੀਅਮ, ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿਖੇ ਵਿਜੀਲੈਂਸ ਸਾਡੀ ਸਾਂਝੀ ਜ਼ਿੰਮੇਵਾਰੀ ਵਿਸ਼ੇ ਤੇ ਪ੍ਰੋਗਰਾਮ ਕਰਵਾਇਆ। ਇਸ ਮੌਕੇ ਤੇ ਮੁੱਖ ਮਹਿਮਾਨ ਅਤੇ ਸਮਾਗਮ ਦੇ ਬੁਲਾਰੇ ਐਸਐਸਪੀ ਵਿਜੀਲੈਂਸ ਬਿਊਰੋ ਲਖਬੀਰ ਸਿੰਘ ਨੇ ਵਿਦਿਆਰਥੀਆਂ ਨੂੰ ਭ੍ਰਿਸ਼ਟਾਚਾਰ ਵਿਰੁੱਧ ਲੜਾਈ ਵਿੱਚ ਸ਼ਾਮਿਲ ਹੋਣ ਦੀ ਅਪੀਲ ਕੀਤੀ ਅਤੇ ਇਸ ਨੂੰ ਦੇਸ਼ ਦੀ ਤਰੱਕੀ ਅਤੇ ਇੱਕ ਸਿਹਤਮੰਦ ਸਮਾਜ ਦੀ ਸਿਰਜਣਾ ਵਿੱਚ ਸਭ ਤੋਂ ਵੱਡੀ ਰੁਕਾਵਟ ਦੱਸਿਆ। ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿਖੇ ਵਿਦਿਆਰਥੀਆਂ ਨੂੰ ਸੰਬੋਧਨ ਕਰਦਿਆਂ ਐਸਐਸਪੀ ਲਖਬੀਰ ਸਿੰਘ ਨੇ ਕਿਹਾ ਕਿ ਵਿਜੀਲੈਂਸ ਬਿਊਰੋ ਸਿਰਫ ਇੱਕ ਜਾਂਚ ਏਜੰਸੀ ਨਹੀਂ ਹੈ, ਸਗੋਂ ਜਾਗਰੂਕਤਾ ਪੈਦਾ ਕਰਨ ਅਤੇ ਲੋਕਾਂ ਨੂੰ ਇਮਾਨਦਾਰੀ ਵੱਲ ਪ੍ਰੇਰਿਤ ਕਰਨ ਦਾ ਮਿਸ਼ਨ ਹੈ। ਡਾਕਟਰ ਪਲਵਿੰਦਰ ਸਿੰਘ, ਡੀਨ ਐਕੈਡੈਮਿਕ ਮਾਮਲੇ ਨੇ ਵਿਜੀਲੈਂਸ ਬਿਊਰੋ ਦਾ ਧੰਨਵਾਦ ਕਰਦਿਆਂ ਹੋਇਆਂ ਕਿਹਾ ਕਿ ਅਜਿਹੇ ਪ੍ਰੋਗਰਾਮ ਵਿਦਿਆਰਥੀਆਂ ਤੇ ਨਾਗਰਿਕਾਂ ਵਿੱਚ ਜਾਗਰੂਕਤਾ ਪੈਦਾ ਕਰਦੇ ਹਨ, ਭ੍ਰਿਸ਼ਟਾਚਾਰ ਮੁਕਤ ਸਮਾਜ ਬਣਾਉਣ ਵਿੱਚ ਮਹੱਤਵਪੂਰਨ ਯੋਗਦਾਨ ਪਾਉਂਦੇ ਹਨ। ਜੀਐਨਡੀਯੂ ਦੇ ਮੁੱਖ ਵਿਜੀਲੈਂਸ ਅਫਸਰ ਡਾਕਟਰ ਸੰਦੀਪ ਦੁਆ, ਡੀਐਸਪੀ ਵਿਜੀਲੈਂਸ ਅਨੂਪ ਸੈਣੀ, ਡਾਕਟਰ ਹਰਵਿੰਦਰ ਸਿੰਘ ਸੈਣੀ, ਹਰਵਿੰਦਰ ਸਿੰਘ ਸੰਧੂ, doctor Vikram Sandhu, doctor MP Singh, doctor Balbir Singh, doctor Atul Khanna, Praveen Puri ਅਤੇ ਹੋਰ ਯੂਨੀਵਰਸਿਟੀ ਅਧਿਕਾਰੀ ਸ਼ਾਮਲ ਸਨ।
ਅਸੀਂ ਸਾਰੇ ਜਣੇ ਜੇ ਸਹਿਯੋਗ ਦਈਏ ਤਾਂ ਇਹਨੂੰ ਸ- ਆਪਾਂ ਕਿਸੇ ਨਾ ਕਿਸੇ ਹੱਦ ਤੱਕ ਇਹਨੂੰ ਅਸੀਂ ਖਤਮ ਕਰ ਸਕਦੇ ਹਾਂ। ਸੋ ਜਿਵੇਂ ਕਿ ਲੈਕਚਰ ਦਾ ਥੀਮ ਵੀ ਸੀਗਾ ਕਿ vigilance as a shared responsibility, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਨਾਂ ਨੂੰ ਸਹੀ ਜਾਣਕਾਰੀ ਦਈਏ ਔਰ ਆਪਣੀ ਕੰਪਲੇਂਟ ਉਹਨਾਂ ਤੱਕ ਪਹੁੰਚਾਈਏ ਕਿ ਇਹ ਬੰਦਾ, ਆਹ ਮਹਿਕਮਾ ਜਿਹੜਾ ਉਹ ਸਾਡੇ ਕੋਲ ਵਾਧੂ ਪੈਸੇ ਮੰਗ ਰਿਹਾ, ਔਰ ਜ਼ਰੂਰ ਇਸ ਚੀਜ਼ ਦਾ ਜਿਹੜਾ ਉਹ ਹੱਲ ਅਸੀਂ ਕੱਢ ਸਕਦੇ ਹਾਂ ਔਰ ਰਲ ਮਿਲ ਕੇ ਅਸੀਂ ਇਹ ਜਿਹੜੀ ਹੈ ਸਾਡੀ ਕਰਪਸ਼ਨ ਵਾਲੀ ਜਿਹੜੀ ਹੈ ਬਿਮਾਰੀ ਹੈ, ਇਹਨੂੰ ਅਸੀਂ ਖਤਮ ਕਰ ਸਕਦੇ ਹਾਂ।
ਐਸਐਸਪੀ ਵਿਜੀਲੈਂਸ ਸਰਦਾਰ ਲਖਬੀਰ ਸਿੰਘ ਸਾਡੇ ਨਾਲ ਮੌਜੂਦ ਨੇ ਤੇ ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਪਹੁੰਚੇ ਨੇ। ਲੈਕਚਰ ਦੌਰਾਨ ਕੀ ਗੱਲਾਂ ਬਾਤਾਂ ਹੋਈਆਂ ਨੇ, ਜਾਣਦੇ ਹਾਂ। ਸਰ, ਵਿਦਿਆਰਥੀ ਕਿਉਂ ਚੁਣੇ ਨੇ, ਅੱਜ ਪਹੁੰਚੇ ਹੋ ਤੁਸੀਂ ਤੇ ਕੀ ਜਾਣਕਾਰੀ ਜਿਹੜੀ ਦਿੱਤੀ ਗਈ ਹੈ?
ਵਿਦਿਆਰਥੀ ਚੁਣਨ ਦਾ ਸਾਡਾ ਯੂਨੀਵਰਸਿਟੀ ਟਾਈਪ ਜਾਂ ਐਜੂਕੇਸ਼ਨ ਇੰਸਟੀਚਿਊਟਸ ਨੂੰ ਅ, ਨਿਸ਼ਾਨਾ ਬਣਾਉਣ ਦਾ ਸਾਡਾ ਵਿਜੀਲੈਂਸ ਪੁਆਇੰਟ ਆਫ View ਤੋਂ ਸਿਰਫ ਇੱਕੋ ਇੱਕ ਨ- ਅ, ਟੀਚਾ ਸੀਗਾ ਕਿ ਇਹ ਸਾਡੇ ਦੇਸ਼ ਦਾ ਭਵਿੱਖ ਨੇ। ਇਹਨਾਂ ਨੇ ਅੱਜ ਅਸੀਂ ਬੈਠੇ ਹਾਂ, ਕੱਲ੍ਹ ਇਹਨਾਂ ਸੀਟਾਂ ਤੇ ਆ ਕੇ ਬੈਠਣਾ। ਹੋ ਸਕਦਾ ਵਿਜੀਲੈਂਸ ਦੀ ਜ਼ਿੰਮੇਵਾਰੀ ਇਹਨਾਂ ਨੂੰ ਵੀ ਮਿਲੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜੋ ਦੇਸ਼ ਦਾ ਭਵਿੱਖ ਹੈ, ਉਹਨੂੰ ਆਪਣੇ ਹੱਕਾਂ ਪ੍ਰਤੀ, ਉਹਨਾਂ ਦੇ ਅਧਿਕਾਰਾਂ ਪ੍ਰਤੀ ਜਾਣੂ ਜ਼ਰੂਰ ਕਰਾਇਆ ਜਾਵੇ ਤੇ ਇੰਨੇ ਕੁ ਅਲਰਟ ਜ਼ਰੂਰ ਹੋ ਜਾਣ ਕਿ ਜਿਹੜਾ ਕਰਪਸ਼ਨ ਹੈ, ਉਹ ਕਿਸੇ ਵੀ ਲੈਵਲ ਤੇ ਬਰਦਾਸ਼ਤ ਕਰਨ ਦੀ ਜ਼ਰੂਰਤ ਨਹੀਂ ਹੈਗੀ ਤੇ ਵਿਜੀਲੈਂਸ ਪ੍ਰਤੀ ਅਵੇਅਰ ਕਰਾਉਣਾ ਇਸ ਪਾਰਟਿਕੂਲਰ ਹਫਤੇ ਦੇ ਦੌਰਾਨ, ਇਸ ਲਈ ਅਸੀਂ ਇਸ ਐਵੇਨਿਊ ਨੂੰ ਚੁਣਿਆ, ਇਸ ਲਈ ਅਸੀਂ ਬੱਚਿਆਂ ਨੂੰ।
ਸਰ, ਲੈਕਚਰ ਦੌਰਾਨ ਤੁਸੀਂ ਕਈ ਵਿਭਾਗਾਂ ਦਾ ਨਾਂ ਲਿਆ, ਪਰ ਫਿਰ ਕਰਪਸ਼ਨ ਰੁਕ ਕਿਉਂ ਨਹੀਂ ਰਹੀ ਸਰ?
ਕਿਉਂਕਿ ਕੰਪਲੇਂਟ ਨਹੀਂ ਕਰਦੇ। ਤੁਸੀਂ ਦੱਸੋ ਕੌਣ ਕੰਪਲੇਂਟ ਕਰਦਾ ਸਾਡੇ ਕੋਲ? ਬੇਸਿਕਲੀ ਕੰਪਲੇਨੈਂਟ ਦੀ ਸਾਨੂੰ ਕਮੀ ਹੁੰਦੀ ਹੈ। ਹੁਣ ਅਸੀਂ ਇਸੇ ਕਰਕੇ ਲੋਕਾਂ ਨੂੰ ਬਰੀਫ ਇਹ ਕਰ ਰਹੇ ਹਾਂ ਵੀ ਸਿਰਫ ਡਿਮਾਂਡ ਹੀ ਕਾਫੀ ਹੈ। ਕੋਈ ਡਿਮਾਂਡ ਕਰਦਾ, ਸਾਡੇ ਕੋਲੇ ਕੋਈ ਕੰਪਲੇਨੈਂਟ ਤਾਂ ਆਵੇ। ਲੋਕਾਂ ਨੂੰ ਸਿਰਫ ਇਹ ਚਾਹੀਦਾ ਹੈ ਕਿ ਕਰਪਸ਼ਨ ਖਤਮ ਹੋ ਜੇ। ਕੰਪਲੇਨੈਂਟ ਕੋਈ ਨਹੀਂ ਹੈਗਾ। ਭਗਤ ਸਿੰਘ ਜੰਮੇ ਜ਼ਰੂਰ ਪਰ ਗੁਆਂਢੀਆਂ ਦੇ ਘਰ 'ਚ, ਹਰੇਕ ਦੀ ਵਰਜਨ ਇਹ ਹੈ। ਇਸ ਕਰਕੇ ਜ਼ਰੂਰਤ ਹੈ ਸਾਨੂੰ ਵਿਸਲ ਬਲੋਅਰ ਬਣਨ ਦੀ, ਸਾਨੂੰ ਝੰਡਾ ਫੜ ਕੇ ਅੱਗੇ ਆਉਣ ਦੀ, ਤਾਂ ਕਿ ਅਸੀਂ ਇਸ ਸੁਸਾਇਟੀ ਦੇ ਵਿੱਚ ਜੋ ਕਰਪਸ਼ਨ ਘਰ ਕਰ ਚੁੱਕੀ ਹੈ, ਸਾਡੀਆਂ ਨਸਾਂ 'ਚ ਰਲ ਚੁੱਕੀ ਰਚ ਚੁੱਕੀ ਹੈ, ਉਹਨੂੰ ਬਾਹਰ ਕੱਢਣ ਦੀ, ਤਾਂ ਕਿ ਅਸੀਂ ਇਸ ਸੁਸਾਇਟੀ ਨੂੰ ਭ੍ਰਿਸ਼ਟਾਚਾਰ ਤੋਂ ਮੁਕਤ ਕਰ ਸਕੀਏ। ਬੇਸਿਕਲੀ ਸਾਨੂੰ ਤਾਂ ਸਿਰਫ ਇਹ ਹੈ ਵੀ ਸਾਨੂੰ ਆ ਕੇ ਦੱਸੇ ਤਾਂ ਸਹੀ ਵੀ ਕਿਹੜਾ ਡਿਪਾਰਟਮੈਂਟ ਉਹਨਾਂ ਕੋਲੋਂ ਪੈਸੇ ਮੰਗ ਰਿਹਾ ਤੇ ਕਿਸ ਕੰਮ ਦੇ ਪੈਸੇ ਮੰਗ ਰਿਹਾ। ਫਿਰ ਅਸੀਂ ਮੋਟਿਵ ਦੇਖਣਾ ਹੈ, ਵੈਦਰ ਬੰਦੇ ਦਾ ਕੋਈ ਹਿਡਨ ਇੰਟਰਸਟ ਤਾਂ ਨਹੀਂ ਹੈਗਾ। ਸਾਡੇ ਕੋਲ ਇਦਾਂ ਦੀਆਂ ਕੰਪਲੇਂਟਸ ਵੀ ਆਉਂਦੀਆਂ ਨੇ ਕਈ, ਜਿਨ੍ਹਾਂ ਦੇ ਵਿੱਚ ਕੋਈ ਪੈਸੇ ਦਾ ਨਾਰਮਲ ਲੈਣ ਦੇਣ ਹੁੰਦਾ ਤੇ ਉਹਦੇ 'ਚ ਰਿਕਾਰਡਿੰਗ ਕਰਕੇ ਸਾਨੂੰ ਪਾ ਦਿੱਤੀ ਜਾਂਦੀ। ਅਸੀਂ ਉਹ ਵੀ ਵੈਰੀਫਾਈ ਕਰਦੇ ਹਾਂ। ਸਾਨੂੰ ਹਰ ਐਂਗਲ ਤੋਂ ਚੈੱਕ ਕਰਕੇ, ਇਹ ਨਾ ਹੋਵੇ ਕੋਈ ਅਫਸਰ ਪੈਸੇ ਨਾ ਵੀ ਮੰਗ ਰਿਹਾ ਹੋਵੇ, ਉਹਦੇ ਕੋਲ ਉਹਦਾ ਲੈਣ ਦੇਣ ਹੋਵੇ ਤੇ ਉਹਨੂੰ ਪੈਸੇ ਦੇਣ ਫਸਾ ਕੇ ਮੁੜ ਕੇ ਸਾਡੇ ਕੋਲ ਵਿਜੀਲੈਂਸ ਦਾ ਪਰਚਾ ਦਰਜ ਕਰਾਵੇ। ਪ੍ਰੂਫ ਜਿਹੜਾ ਹੈਗਾ ਰਿਕੁਆਇਰਡ ਹੈਗਾ, ਉਹ ਅਸੀਂ ਚੈੱਕ ਕਰ ਲਾਂਗੇ ਵੀ ਕਿੰਨਾ ਪ੍ਰੂਫ ਰਿਕੁਆਇਰਡ ਆ, ਵੈਦਰ ਉਹਦੀ ਡਿਮਾਂਡ ਹੈਗੀ ਹੈ ਜਾਂ ਨਹੀਂ ਹੈਗੀ, ਵੈਦਰ ਉਹਦੇ ਕੋਲ ਕੋਈ ਕੰਮ ਪੈਂਡਿੰਗ ਹੈਗਾ ਕਿ ਨਹੀਂ ਹੈਗਾ, ਵੈਦਰ ਪੈਸੇ ਲੈਣ ਦਾ ਮੋਟਿਵ ਹੈਗਾ ਜਾਂ ਨਹੀਂ ਹੈਗਾ। That we will verify. You just bring a complainant.
ਇਹ ਸਨ ਐਸਐਸਪੀ ਲਖਬੀਰ ਸਿੰਘ, ਵਿਜੀਲੈਂਸ ਬਿਊਰੋ, ਜਿਨ੍ਹਾਂ ਦਾ ਸਾਫ਼ ਆਖਣਾ ਹੈ ਕਿ ਸਾਨੂੰ ਅਗਰ ਕਰਪਸ਼ਨ ਨੂੰ ਖਤਮ ਕਰਨਾ ਹੈ ਤਾਂ ਸਾਨੂੰ ਰਲ ਮਿਲ ਕੇ ਉਪਰਾਲੇ ਜਿਹੜੇ ਉਹ ਕਰਨੇ ਚਾਹੀਦੇ ਨੇ। ਸੋ ਉਮੀਦ ਹੈ ਕਿ ਅਸੀਂ ਇਸ ਵਿੱਚ ਕਾਮਯਾਬੀ ਹੋਵਾਂਗੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.